ਨਮਸਕਾਰ। ਅੱਜ ਮੈਂ ਤੁਹਾਨੂੰ ਪਹਿਲੀ ਟਿਪ ਦੇਣ ਲੱਗਾ ਆਪਣੀ ਸਿਹਤ ਬਣਾਉਣ ਦੀ, ਜੋ ਮੈਂ ਕੀਤਾ। ਕਰਨਾ ਕੀ ਹੈ ਕਿ ਤੁਸੀਂ ਰੋਜ਼ 1 ਘੰਟਾ ਵਾਕ ਕਰਨੀ ਹੈ। ਇਹ ਸਟਾਰਟਿੰਗ ਪੁਆਇੰਟ ਹੈ। 1 ਘੰਟਾ ਵਾਕ ਕਰਨੀ ਹੈ, ਜਿਹਨੂੰ ਕਹਿੰਦੇ ਸੈਰ। ਉਹ ਤੁਸੀਂ ਨਹੀਂ ਕਰ ਸਕਦੇ ਅਗਰ 1 ਘੰਟਾ ਲਗਾਤਾਰ, 10 ਮਿੰਟ ਤੋਂ ਸ਼ੁਰੂ ਕਰੋ, 15 ਮਿੰਟ ਤੋਂ ਸ਼ੁਰੂ ਕਰੋ, ਜਿੰਨੀ ਤੁਹਾਡੇ ਕੋਲ ਹੋ ਸਕਦੀ ਹੈ। ਪਰ ਤੁਸੀਂ ਆਪਣਾ ਇੱਕ ਟਾਰਗੇਟ ਬਣਾ ਲਓ ਕਿ ਮੈਂ 1 ਘੰਟੇ ਤੱਕ ਪੁੱਜਣਾ, 10, 20, 25, 30 ਦਿਨ ਦੇ ਬਾਅਦ। ਔਰ ਉਸ 1 ਘੰਟੇ 'ਚ ਕਿੰਨਾ? 5 ਕਿਲੋਮੀਟਰ ਕਰਨੇ ਆ। ਸਪੀਡ ਕਿੰਨੀ ਹੋਣੀ ਚਾਹੀਦੀ ਹੈ? 1 ਘੰਟੇ 'ਚ 5 ਕਿਲੋਮੀਟਰ। ਜੇ ਤੁਸੀਂ ਇੱਦਾਂ ਹੀ ਕਰ ਸਕਦੇ, ਤੁਸੀਂ ਪਹਿਲੇ ਵੀ ਕਰਦੇ ਹੋ ਤੇ ਕੋਈ ਗੱਲ ਨਹੀਂ, ਫਿਰ ਜ਼ਿਆਦਾ ਕਰ ਲਓ। ਪਰ ਜਿਹੜੇ ਨਹੀਂ ਕਰਦੇ, ਉਹ 1 ਘੰਟੇ 'ਚ 5 ਕਿਲੋਮੀਟਰ ਦੀ ਸਪੀਡ ਨਾਲ ਤੁਰਨ ਦੀ ਕਾਬਲੀਅਤ ਪਹਿਲੇ ਪੈਦਾ ਕਰੋ ਤੇ ਤੁਹਾਨੂੰ ਬਹੁਤ ਜ਼ਬਰਦਸਤ ਫਾਇਦਾ ਹੋਣਾ ਸ਼ੁਰੂ ਹੋ ਜਾਏਗਾ। ਇਹਨੂੰ ਬਾਅਦ 'ਚ ਹੌਲੀ ਹੌਲੀ ਕਿੱਦਾਂ ਵਧਾਉਣਾ, ਉਹ ਵੀ ਬੰਦਾ ਪਲਾਨ ਬਣਾ ਸਕਦਾ। ਉਹ ਮੇਰੇ ਕੋਲ ਪਲਾਨ ਹੈ, ਮੈਂ ਇੱਦਾਂ ਹੀ ਕੀਤਾ ਸੀ। ਪਹਿਲੇ ਮੈਂ 3 ਕਿਲੋਮੀਟਰ ਤੋਂ ਸ਼ੁਰੂ ਕੀਤੀ, ਚਲੋ ਯਾਰ ਦੌੜਨਾ ਸ਼ੁਰੂ ਕੀਤਾ। ਮੈਂ ਵਾਕ ਕਰਦਾ ਸੀ, ਪਰ ਮੈਂ ਦੌੜਨਾ ਸ਼ੁਰੂ ਕੀਤਾ 3 ਕਿਲੋਮੀਟਰ। ਕਰਦੇ ਕਰਦੇ ਕੁਝ ਮਹੀਨਿਆਂ ਬਾਅਦ ਹੀ ਮੈਂ 25 ਕਿਲੋਮੀਟਰ ਦੌੜਨ ਲੱਗ ਪਿਆ, 30 ਕਿਲੋਮੀਟਰ। ਹੁਣ ਪਰਸੋਂ ਮੈਂ 27 ਕਿਲੋਮੀਟਰ ਦੌੜ ਕੇ ਆਇਆ। ਤੇ ਬੰਦਾ ਹੌਲੀ ਹੌਲੀ ਫਿੱਟ ਹੋ ਜਾਂਦਾ। ਬਸ ਖਾਲੀ ਕੋਸ਼ਿਸ਼ ਕਰਨ ਦੀ ਜ਼ਰੂਰਤ ਹੈ। ਤੁਸੀਂ ਵੀ ਕਰੋ, ਦੱਸਿਓ ਮੈਨੂੰ ਕਮੈਂਟ ਕਰਕੇ ਕਿ ਬਈ ਤੁਸੀਂ ਕੀਤੀ ਕਿ ਨਹੀਂ ਕੀਤੀ। ਜੇ ਤੁਸੀਂ ਕੀਤੀ ਹੈ, ਉਹਦੀ ਕੋਈ ਫੋਟੋ ਜਾਂ ਉਹਦੀ ਕੋਈ ਵੀਡੀਓ ਜਾਂ ਕੋਈ ਸਕਰੀਨਸ਼ਾਟ ਕੁਛ ਵੀ ਲੈ ਕੇ ਪਾ ਦਿਓ, ਦੇਖਣੇ ਮਜ਼ਾ ਆਏਗਾ।